ਇਹ ਵੀਡੀਓ ਜਰਮਨ ਦੀ ਆ। ਕਬਾੜੀਆ ਅੱਖਰ ਤੁਸੀਂ ਪੰਜਾਬੀ ਸੁਣਿਆ ਹੋਣਾ। ਅੱਜ ਤੁਹਾਨੂੰ ਕਬਾੜੀਏ ਬਣ ਕੇ ਦਿਖਾਲਾਂਗੇ ਕਿ ਬਾਹਰ ਵੀ ਕਬਾੜ ਦਾ ਕੰਮ ਹੈਗਾ। ਜਿਹੜੀਆਂ ਅਸੀਂ ਆ ਘਰਾਂ ਦੇ ਵਿੱਚ ਬੀਰਾਂ ਪੀਂਦੇ ਹਾਂ, ਜੂਸ ਪੀਂਦੇ ਹਾਂ ਜਾਂ ਪਾਣੀ ਪੀਂਦੇ ਹਾਂ ਜਾਂ ਕੋਲਡ ਡਰਿੰਕਾਂ ਪੀਂਦੇ ਹਾਂ, ਉਹਨਾਂ ਬਾਰੇ ਗੱਲ ਕਰਨ ਲੱਗੇ ਹਾਂ। ਦੇਖਿਓ, ਅੱਜ ਗੱਲਬਾਤ ਪੂਰੀ ਸ਼ਾਰਪ ਹੋਊਗੀ। ਦੋ ਰੇਹੜੀਆਂ ਭਰ ਕੇ ਲਿਆਂਦੀਆਂ, ਦੋ ਸਾਰੀ ਸਾਕਲ, ਤੇ ਆਹ ਮਸ਼ੀਨਾਂ ਵਾ ਜਰਮਨ ਦੀਆਂ, ਜਿਨ੍ਹਾਂ ਵਿੱਚ ਅਸੀਂ ਖਾਲੀ ਬੋਤਲਾਂ ਪਾਣੀ ਦੀਆਂ ਪਾਵਾਂਗੇ ਤੇ ਉਹਨਾਂ ਦੇ ਪੈਸੇ ਬਣਦੇ ਆ। ਇੱਕ ਬੋਤਲ ਦਾ ਰੇਟ ਆ ਜੀ 25 ਸੈਂਟ, ਯਾਨੀ ਇੰਡੀਆ ਦਾ ਫਿਰ ਵੀ ਕੋਈ ਲਾ ਲਓ ਕਿ 40-50 ਰੁਪਈਏ ਬਣ ਜਾਂਦੇ ਹੋਣਗੇ। ਤੇ ਆਹ ਦੇਖਿਓ ਤੁਸੀਂ, ਪਾਈ ਜਾਣ ਡੇ ਆ ਬੀਰਾਂ ਬੋਤਲਾਂ ਤੇ ਕੰਮ ਵਧਾਈ ਜਾਣ ਡੇ ਆ। ਕਿੱਡੀ ਮਹਿੰਗੀ ਮਸ਼ੀਨ ਹੋਊਗੀ ਜਿਹਦੇ ਵਿੱਚ ਸਮਾਨ ਸੁੱਟੀ ਜਾਣ ਡੇ ਆ। ਇੱਧਰ ਸ਼ਾਪਿੰਗ ਚੱਲਣ ਡਈ ਆ, ਆਹ ਬੀਰਾਂ ਲੱਗੀਆਂ ਤੇ ਆਹ ਭਾਜੀ ਚੌਧਰੀ ਹੁਣੀ ਵੜੇ ਆ। ਆਹ ਦੇਖੋ, ਜਿੱਥੇ ਨਹੀਂ ਬੋਤਲ ਸਹੀ ਉੱਥੇ ਕਾਂਟਾ ਵੱਜਣਾ, ਜੇ ਸਹੀ ਹੈ ਤੇ ਗੁੱਡ ਆ ਜਾਣੀ ਆ। ਇੱਧਰ ਦੋਹੀਂ ਬੰਨੇ ਬੋਤਲਾਂ ਪੈ ਰਹੀਆਂ। ਆਹ ਉਹ ਮਸ਼ੀਨ ਦੇ ਅੰਦਰ ਵੇਖੋ ਕਿੱਧਰ ਸਮਾਨ ਜਾ ਰਿਹਾ। ਜਦੋਂ ਇਹ ਭਰ ਜਾਂਦੀ ਆ, ਫਿਰ ਗੋਰੇ ਇਹਨਾਂ ਨੂੰ ਖਾਲੀ ਕਰਦੇ ਆ। ਤੇ ਆਹ ਵੇਖੋ, ਉੱਤੇ ਰੇਟ ਚੜ੍ਹੀ ਜਾਣ ਡਿਆ। ਤੇ ਮੈਨੂੰ ਨਹੀਂ ਪਤਾ ਕਿ ਇੰਡੀਆ ਕਿਹੜੇ ਹਿਸਾਬ ਨਾਲ ਰੱਦੀ ਲੈਂਦੇ, ਕਿਹੜੇ ਹਿਸਾਬ ਨਾਲ ਪਲਾਸਟਿਕ ਲੈਂਦੇ ਆ। ਤੇ ਹੈ ਕੰਮ ਉਹ ਵੀ ਹੈਗਾ ਕਬਾੜੀਆਂ ਵਾਲਾ, ਪਰ ਇੱਥੇ ਜਿੰਨੇ ਕੁ ਦਾ ਅਸੀਂ ਵੇਚ ਕੇ ਜਾਣਾ, ਓਨੇ ਕੁ ਦਾ ਅਸੀਂ ਪਾਣੀ ਫੇਰ ਲੈ ਲੈਣਾ। ਥੋੜ੍ਹਾ ਬਹੁਤਾ ਫਰਕ ਪੈਂਦਾ। ਤੇ ਸਿਸਟਮ ਵੇਖੋ ਤੁਸੀਂ, ਇਹ ਆਹ ਵੇਖੋ ਦੱਬਿਆ, ਪਰਚੀ ਬਾਹਰ ਆ ਗਈ। ਇਹ ਪਰਚੀ ਕਾਊਂਟਰ 'ਤੇ ਜਾ ਕੇ ਦੇਣੀ ਆ ਤੇ ਉੱਥੋਂ ਸਾਨੂੰ ਉਹ ਪੈਸੇ ਮਿਲ ਜਾਣੇ ਵੀ ਕਿੰਨੇ ਦਾ ਅਸੀਂ ਕਬਾੜ ਪਾਇਆ ਵਿੱਚ। ਆਹ ਵੇਖੋ, ਖਾਲੀ ਲਿਫਾਫੇ ਕਰ ਲਏ ਆ। ਆਹ ਰੇਹੜੀ 'ਤੇ ਫੇਰ ਅਸੀਂ ਭਰ ਲੈਣੀ, ਲੱਦ ਲੈਣੀ ਆ। ਤੇ ਹੈ ਨਾ ਨਜ਼ਾਰਾ, ਜੇ ਕਿਤੇ ਬੰਦੇ ਨੂੰ ਪਿਆਸ ਪੂਸ ਲੱਗੇ ਹੋਵੇ, ਇੱਕ ਦੋ ਡੱਬਾ ਹੀ ਲੱਭ ਪਿਆ ਤੇ ਪੀਣ ਵਾਲੀ ਚੀਜ਼ ਤੁਹਾਡੀ ਆ ਜਾਣੀ ਆ। ਤੇ ਆਹ ਵਾ ਜਰਮਨ ਦੀਆਂ ਲੇਅਰ ਗੁੱਡ ਵਾਲੇ ਕਹਿੰਦੇ ਇਹਨਾਂ ਨੂੰ। ਤੇ ਤਕਰੀਬਨ ਜਰਮਨ ਵਾਲਿਆਂ ਨੂੰ ਹੋ ਸਕਦਾ ਇੰਡੀਆ ਵੀ ਹੋਵੇ, ਪਰ ਅਸੀਂ ਤਾਂ ਵੇਖੀ ਨਹੀਂ, ਹੁਣ ਜ਼ਮਾਨਾ ਬਦਲ ਗਿਆ। ਪਰ ਆਹ ਵਾ ਕੰਮ ਸਕੈਨ ਵਾਲਾ ਘੈਂਟ ਬਣਾਇਆ। 4 ਯੂਰੋ ਤੇ 25 ਸੈਂਟ ਬਣ ਗਏ। ਪਰਚੀ ਬਾਹਰ ਆ ਗਈ। ਇਹ ਆਹ ਦੇਖਿਓ, ਉਹ ਪਰਚੀ ਬਾਹਰ ਆ ਗਈ। ਹਾਂਜੀ, ਤੇ ਜਦੋਂ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਵੀ ਕਿ ਕਿੱਦਾਂ ਕਿੱਦਾਂ ਸਮਾਨ ਲੱਗਾ ਵਾ। ਗੋਰਿਆਂ ਦੇ ਬੱਚੇ ਨਾਲ ਤੁਰੇ ਫਿਰਨ ਡੇ ਆ। ਕਿਸੇ ਬੰਨੇ ਦੁੱਧ ਲੱਗਾ, ਕਿਸੇ ਬੰਨੇ ਕੈਚਅਪ ਲੱਗੀ, ਕਿਸੇ ਬੰਨੇ ਸ਼ਰਾਬ, ਕਿਸੇ ਬੰਨੇ ਕੁਛ, ਕਿਸੇ ਬੰਨੇ ਕੁਛ। ਇੱਧਰ ਭਾ ਰੇਹੜੀ ਲੈ ਕੇ ਕੰਮ ਦੱਬੀ ਆਉਂਦਾ। ਉਹਦਾ ਪਹਿਲਾ ਹਿਸਾਬ ਕਿਤਾਬ ਹੋਣਾ ਵੀ ਹੁਣ ਵਿਸਕੀ ਕੋਈ ਲਈਏ। ਹੁਣ ਪਤਾ ਨਹੀਂ ਵੀ ਇਹਨਾਂ ਚੋਂ ਕਿਹੜੀ ਵਿਸਕੀ ਇੰਡੀਆ ਵਾਲੀ, ਕਿਹੜੀ ਕਿੱਦਾਂ ਵਾ, ਪਰ ਆਹ ਤੁਹਾਨੂੰ ਦਿਖਾਉਂਦੇ ਕਿ ਭਾ ਕਹਿੰਦਾ ਦੋ ਚੁੱਕ ਲਾ ਮੇਰੇ ਵਾਸਤੇ। ਆਹ ਜਿਹੜੀਆਂ ਨਾ, ਇਹ ਚੋਰ ਬਹੁਤ ਚੋਰੀ ਕਰਦੇ, ਇਸ ਕਰਕੇ ਇਹਨਾਂ ਨੂੰ ਕੈਬਨ ਦੇ ਵਿੱਚ ਲਾਇਆ। ਇਹ ਗੋਰੀ ਖੋਲ੍ਹ ਸਕਦੀ ਆ। ਇਹ ਮਹਿੰਗੀਆਂ ਵਾ, ਕੋਈ 25 ਦੀ, ਕੋਈ 30 ਦੀ, ਕੋਈ 50 ਯੂਰੋ ਦੀ। ਉਹ ਗਲੈਂਡੋਰਫ ਵੀ ਹੈਗੀ ਆ, ਵੈਲੈਂਟਾਈਨਸ ਆ, ਰੈੱਡ ਲੇਬਲ ਆ, ਬਲੈਕ ਲੇਬਲ ਆ। ਤੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਉਹ ਇੱਧਰ ਆ। ਆਹ ਨਾਲ ਕਾਜੂ ਬਦਾਮ। ਤੇ ਭਾ ਹੋਣਾਂ ਲੈਣਾ ਵਾ ਪਾਣੀ ਨਾਲ ਫਾਂਟਾ ਫੂੰਟਾ, ਤੇ ਮੈਂ ਕਿਹਾ ਚੱਲ ਤੁਹਾਨੂੰ ਘੁਮਾ ਦਿੰਦਾ। ਜੂਸ ਲੱਗੇ ਆ, ਆਹ ਪਾਣੀ ਲੱਗੇ ਆ, ਆਹ ਚਿਪਸਾਂ ਲੱਗੀਆਂ ਖੱਟੀਆਂ ਮਿੱਠੀਆਂ ਲੂਣ ਵਾਲੀਆਂ। ਇਹ ਜਰਮਨ ਦੀ ਮਾਰਕੀਟ, ਇਹਨੂੰ ਰੇਵਾ ਕਹਿ ਦਿੰਦੇ ਬਾਬਿਓ। ਆਹ ਰੇਟ ਬਾਹਰ ਲੱਗੇ ਹੁੰਦੇ ਆ, ਹਰ ਚੀਜ਼ ਸਕੈਨ ਹੋ ਕੇ ਲੰਘਦੀ ਆ ਵੀ ਕੋਈ ਚੀਜ਼ ਦੀ ਚੋਰੀ ਨਹੀਂ ਹੋ ਸਕਦੀ, ਕੋਈ ਵਾਧਾ ਘਾਟਾ ਬੰਦਾ ਨਹੀਂ ਕਰ ਸਕਦਾ ਵੀ ਸੋਚੇ ਵੀ ਇੱਥੇ ਕਿਹੜਾ ਕੋਈ ਵੇਖਣ ਡਿਆ ਵੀ ਨਹੀਂ ਚੜਾ ਲਾ। ਬਸ ਉਸੇ ਵੇਲੇ ਉੱਥੇ ਮਸ਼ੀਨ ਬੋਲ ਪੈਣੀ ਵੀ ਆ ਜਾ ਮਿੱਤਰਾ, ਜਿਹੜਾ ਤੂੰ ਕਾਂਡ ਕਰਕੇ ਹਟਿਆ, ਤੈਨੂੰ ਪਹੁੰਚਾਉਂਦੇ ਆ ਬਟਾਲੇ। ਆਹ ਵੇਖੋ, ਡਾਲੇ ਦੇ ਡਾਲੇ ਬੀਰਾਂ ਲੱਗੀਆਂ ਵੱਖ ਵੱਖ ਕੰਪਨੀਆਂ ਦੀਆਂ। ਆਪਣੇ ਕਿੰਗਫਿਸ਼ਰ ਤੇ ਹੋਰ ਪਤਾ ਨਹੀਂ ਕਿਹੜੀ ਕਿਹੜੀ ਮਸ਼ਹੂਰ ਹੋਣੀ, ਇੱਥੇ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੀਆਂ। ਤੇ ਹੁਣ ਇਹ ਵੇਖਿਓ ਵੀ ਆਹ ਵੇਖਿਓ, ਤੁਹਾਨੂੰ ਦਿਖਾਉਂਦੇ ਆ ਵੀ ਆਹ ਹਾਥੀ ਵਾਲੀ ਬੀਅਰ ਆ। ਇਹ ਬਾਅਦ 'ਚ ਆਣ ਕੇ ਗੱਲ ਕਰਦੇ ਆ। ਵੇਖੋ, ਇਹ ਆ ਐਲੀਫੈਂਟ, ਇਹ 7.5 ਅਲਕੋਹਲ ਆ ਇਹਦੇ ਵਿੱਚ। ਉਹ ਡੱਬੇ ਤੇ ਨਿਸ਼ਾਨ ਲੱਗਾ, ਇਹ ਫੇਰ ਵਾਪਸ ਪੀ ਕੇ ਪਾ ਸਕਦੇ ਆ। ਆਹ 10 ਪੁਆਇੰਟ, ਇੱਥੇ ਵੀ ਨਿਸ਼ਾਨ ਲੱਗਾ, ਇਹ ਫੇਰ ਰਿਫੰਡ ਹੋ ਜਾਣੀ ਆ। ਐਲੀਫੈਂਟ ਜਿਹੜੀ ਬਹੁਤ ਮਸ਼ਹੂਰ ਆ, 10.5 ਆ। ਉੱਦਾਂ ਨਾਰਮਲ 3.5 ਹੁੰਦੀਆਂ, ਇੱਥੇ 10 ਤੱਕ ਵੀ ਚੱਲ ਜਾਂਦੀਆਂ, 17 ਤੱਕ ਵੀ ਚੱਲ ਜਾਂਦੀਆਂ, ਪਰ ਬੰਦੇ ਨੂੰ ਅੰਨ੍ਹਾ ਜਿਹਾ ਕਰ ਦਿੰਦੀਆਂ। ਜੂਸ ਲੱਗੇ ਆ ਆੜੂਆਂ ਦੇ, ਦੂਜੇ ਕੇਲਿਆਂ ਦੇ, ਸੇਬਾਂ ਦੇ, ਸੰਤਰਿਆਂ ਦੇ। ਹੈਪੀ ਡੇ ਬੜਾ ਮਸ਼ਹੂਰ, ਹੈਪੀ ਡੇ ਹਰ ਯੂਰਪ ਦੀ ਕੰਟਰੀ 'ਚ ਹੋਣਾ। ਇੱਧਰ ਭਾ ਨੇ ਟਰਾਲਾ ਲੱਦ ਲਿਆ ਜੀ, ਫਾਂਟੇ ਤੇ ਪਾਣੀ ਲੱਦ ਲਿਆ ਗੈਸ ਵਾਲੇ, ਦੋ ਬੋਤਲਾਂ ਲੱਦ ਲਈਆਂ ਪੈਗ ਵਾਲੀਆਂ। ਤੇ ਕਹਿੰਦਾ ਨਹੀਂ, ਇਹ ਗੱਲ ਬਣੀ ਨਹੀਂ, ਹੋਰ ਲੱਦ ਦੇ, ਵੀ ਪੀਂਦੇ ਰਵਾਂਗੇ ਅਰਮਾਨ ਦੇ ਨਾਲ ਹੌਲੀ ਹੌਲੀ। ਤੇ ਪਾਣੀ ਉੱਦਾਂ ਜਿਹੜਾ ਨੇਚਰ ਪਾਣੀ ਜਰਮਨ ਦਾ ਬਹੁਤ ਵਧੀਆ, ਪਰ ਭਾ ਹੋਣੀ ਸ਼ੌਕੀਨ ਥੋੜ੍ਹੇ ਜਿਹੇ, ਕਹਿੰਦੇ ਵੀ ਕੰਮ ਚੱਕ ਕੇ ਰੱਖਣਾ, ਪੈਸੇ ਖਰਚਣੇ ਖਰਚਣਾ। ਕੇਲਿਆਂ ਦਾ ਜੇ ਦੇਖ ਲਓ, ਆਹ ਜਿਹੜਾ ਡਰੈਗਨ ਕਿਹਨੂੰ ਕਹਿੰਦੇ ਆ, ਉਹਦਾ ਫਰੂਟ ਵੀ ਹੈਗਾ। ਕੱਚੀ ਗਰੀ ਏ, ਕੱਚੀ ਗਰੀ ਏ, ਆੜੂ ਏ, ਸੰਤਰਾ, ਅੰਬ, ਅਮਰੂਦ। ਆਹ ਵੇਖੋ, ਢੋਲ ਵੀ ਲੱਗਾ ਬੀਅਰ ਵਾਲਾ ਵੱਡਾ ਕੈਨ, ਇਹ 'ਚ 5-6 ਲੀਟਰ ਹੋਣੀ ਆ, ਬੰਦਾ ਪੰਜ ਚਾਰ ਰੱਜ ਜਾਂਦੇ ਅਰਮਾਨ ਦੇ ਨਾਲ, ਫਿਰ ਭਾਵੇਂ ਸ਼ਰਲਾ ਹੀ ਮਾਰਦੇ ਰਹਿਣ। ਤੇ ਆਹ ਕਿਸ਼ਤੀਆਂ ਦੇ ਕਿਸ਼ਤੀਆਂ ਠੰਡੀਆਂ ਬੀਰਾਂ ਲੱਗੀਆਂ। ਹੁਣ ਤੇ ਇੰਡੀਆ ਵੀ ਗਰਮੀਆਂ, ਪੀਣ ਖਾਣ ਦੇ ਜਿਹੜੇ ਸ਼ੌਕੀਨ ਆ, ਉਹਨਾਂ ਦੇ ਮੂੰਹ 'ਚ ਤਾਂ ਪਾਣੀ ਆਉਂਦਾ ਹੋਣਾ। ਤੇ ਆਹ ਦੇਖੋ ਐਨਰਜੀ ਡਰਿੰਕਾਂ, ਜਿੱਦਾਂ ਰੈੱਡ ਬੁੱਲ ਆ ਜਾਂ ਹੋਰ ਕਈ ਤਰ੍ਹਾਂ ਦੀਆਂ। ਰੈੱਡ ਬੁੱਲ ਆਹ ਲੱਗੀ ਰਾਣੀ, ਰੈੱਡ ਬੁੱਲ ਆਸਟਰੀਆ ਦੀ ਤੇ ਸਾਰੇ ਵਰਲਡ ਵਿੱਚ ਛਾਈ ਪਈ ਆ। ਇਹ ਜਰਮਨ ਦੇ ਵਿੱਚ ਲੱਗੀ ਆ ਜੀ। ਆਹ ਵੱਖ ਵੱਖ ਫਲੇਵਰ ਆ ਇਹਨਾਂ ਦੇ। ਆਹ ਜੂਸ ਆ ਜਿਹੜੇ ਆਹ ਸੋਡੇ ਪਾਣੀ ਪਾ ਕੇ ਪੀਣ ਵਾਲੇ ਆ ਆਏ ਗਏ ਵਾਸਤੇ। ਕਿੱਦਾਂ ਵੇਖੋ, ਹੈ ਕਿ ਨਹੀਂ ਨਜ਼ਾਰੇ। ਆਹ ਗੋਰੇ ਥੋੜ੍ਹਾ ਥੋੜ੍ਹਾ ਪੀ ਕੇ ਨਜ਼ਾਰਾ ਲੈਂਦੇ ਰਹਿੰਦੇ ਗਰਮੀਆਂ ਦੇ ਵਿੱਚ। ਚੰਗਾ ਫਿਰ ਦੋਸਤੋ, ਕਿੱਦਾਂ ਦੀ ਵੀਡੀਓ ਲੱਗੀ, ਲਾਈਕ, ਫੋਲੋ, ਸ਼ੇਅਰ ਕਰੋ। ਮੈਂ ਤੁਹਾਡਾ Lallybatala ਵਾਲਾ, ਅਲਵਿਦਾ ਦੋਸਤੋ, ਅਗਲੀ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।